ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਪੂਰੀ ਕੀਤੀ। ਉਹਨਾਂ ਨੇ ਕਹਿ ਦਿੱਤਾ ਕਿ ਜਬ ਇਹ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪਤਰੀ ਪ੍ਰਤੀਤ। ਵਿਪਰਨ ਬ੍ਰਾਹਮਣ, ਤੇ ਜੇ ਬ੍ਰਾਹਮਣੀ ਰਸਮ ਔਰ ਰਿਵਾਜ ਦੇ ਮੁਤਾਬਕ ਜੇ ਛੂਆ ਛਾਤ ਮੰਨਦਾ ਤੇ ਮੈਂ ਨਹੀਂ ਭਰੋਸਾ ਕਰਦਾ ਇਹ ਸਿੱਖ ਹੈ, ਮੈਂ ਨਹੀਂ ਇਸ ਤੇ ਯਕੀਨ ਕਰਦਾ। ਤੋ ਕਬੀਰ ਕਹਿੰਦੇ ਨੇ, ਕਹੋ ਪੰਡਤ ਸੂਚਾ ਕਵਨ ਥਾਉ, ਜਹਾਂ ਬੈਸਹੁ ਭੋਜਨ ਖਾਉ। ਤੇ ਬ੍ਰਾਹਮਣ ਕਹਿਣ ਲੱਗਾ, ਤੈਨੂੰ ਦੱਸ ਤੇ ਦਿੱਤਾ, ਉਸ ਤਰ੍ਹਾਂ ਕਰ। ਤੇ ਕਬੀਰ ਕਹਿੰਦੇ ਨੇ, ਜੇ ਫਿਰ ਤੂੰ ਹੁਣ ਮੈਨੂੰ ਦੱਸ ਦਿੱਤਾ ਤੇ ਮੇਰੇ ਕੋਲ ਵੀ ਤੂੰ ਸੁਣ ਲੈ। ਮਾਤਾ ਝੂਠੀ ਪਿਤਾ ਵੀ ਝੂਠਾ, ਝੂਠੇ ਹੀ ਫਲ ਲਾਗੇ, ਆਵੇਂ ਝੂਠੇ ਜਾਏ ਵੀ ਝੂਠੇ, ਝੂਠੇ ਮਰੇ ਅਭਾਗੇ। ਕਹੋ ਪੰਡਿਤ ਸੂਚਾ ਕਵਨ ਥਾਉ, ਜਹਾਂ ਬੈਸਹੁ ਭੋਜਨ ਖਾਉ। ਬਹੁਤ ਗਹਿਰਾ ਸਿਧਾਂਤਿਕ ਨੁਕਤਾ ਰੱਖ ਦਿੱਤਾ। ਝੂਠ ਦਾ ਮਤਲਬ ਹੈ ਨਾਸਵੰਤ, ਜੋ ਟਿਕਦਾ ਨਹੀਂ। ਝੂਠ ਦਾ ਮਤਲਬ ਹੈ ਮੈਲਾ। ਤੇ ਕਬੀਰ ਕਹਿੰਦੇ ਨੇ, ਪਹਿਲੇ ਤੇ ਇਸ ਦੇਹੀ ਨੂੰ ਲੈ ਲਓ, ਮਾਂ ਵੀ ਝੂਠੀ, ਪਿਓ ਵੀ ਝੂਠਾ, ਤੇ ਉਸ ਤੋਂ ਅਸੀਂ ਜੰਮਿਆ ਝੂਠ ਤੋਂ ਝੂਠ ਪੈਦਾ ਹੋਈ। ਬ੍ਰਾਹਮਣ ਸੋਚ ਵੀ ਨਹੀਂ ਸਕਦਾ ਸੀ ਬਈ ਇੰਨਾ ਗਹਿਰੀ ਚੋਟ ਕਰੇਗਾ ਇਹ। ਲੇਕਿਨ ਬ੍ਰਾਹਮਣ ਫਿਰ ਬੋਲਿਆ ਵੀ ਤੈਨੂੰ ਕਹਿ ਦਿੱਤਾ ਹੈ ਚੌਕਾ ਬੁਹਾਰੀ ਦੇ ਕੇ, ਭਾਂਡੇ ਸਾਫ਼ ਕਰਕੇ, ਇਸ ਢੰਗ ਨਾਲ ਪਵਿੱਤਰਤਾ ਦੇ ਨਾਲ ਭੋਜਨ ਛਕਣਾ ਚਾਹੀਦਾ। ਕਬੀਰ ਕਹਿੰਦੇ ਨੇ, ਗੋਬਰ ਝੂਠਾ ਚੌਕਾ ਝੂਠਾ, ਝੂਠੀ ਦੀਨੀ ਕਾਰਾ। ਇਹ ਝਾੜੂ ਬੁਹਾਰੀ, ਇਹ ਸੁਚੇਮ ਸਭ ਝੂਠ ਹੈ। ਅਗਰ ਇਸ ਨਾਲ ਪਵਿੱਤਰ ਕੋਈ ਹੋ ਸਕਦਾ ਹੈ ਤੇ ਇੱਕ ਘੰਟੇ 'ਚ ਬੰਦਾ ਪਵਿੱਤਰ ਹੋ ਸਕਦਾ ਹੈ, ਤੇ ਇੱਕ ਘੰਟੇ 'ਚ ਹੀ ਬੰਦਾ ਰੱਬ ਨਾਲ ਜੁੜ ਸਕਦਾ ਹੈ। ਇੰਨੀ ਪਵਿੱਤਰਤਾ ਤੇ ਆਦਮੀ ਕਰ ਸਕਦਾ ਹੈ। ਇੱਕ ਘੰਟੇ 'ਚ ਹੀ ਗੱਲ ਬਣ ਜਾਏਗੀ ਫਿਰ ਤੇ। ਫਿਰ ਜਨਮਾਂ ਜਨਮਾਂਤਰਾਂ ਦੀ ਸਾਧਨਾ ਕੀ ਮਾਇਨੇ ਰੱਖਦੀ ਹੈ? ਫਿਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਕੀ ਮਾਇਨੇ ਰੱਖਦਾ? ਇੱਕ ਘੰਟੇ 'ਚ ਕਰੋ ਤੇ ਗੱਲ ਬਣ ਗਈ। ਤੇ ਬ੍ਰਾਹਮਣ ਕਹਿਣ ਲੱਗਾ, ਫਿਰ ਸਾਡੀ ਨੀਤੀ ਦੇ ਮੁਤਾਬਕ ਤੇ ਫਿਰ ਕੋਈ ਸੁੱਚਾ ਨਾ ਹੋਇਆ। ਕਬੀਰ ਕਹਿੰਦੇ ਹਾਂ। ਫਿਰ ਜਗਤ ਦੇ ਵਿੱਚ ਨਿਰੀ ਝੂਠ ਹੈ, ਕੋਈ ਸਚਿਆਰ ਨਹੀਂ। ਕਬੀਰ ਕਹਿੰਦੇ ਨੇ, ਹੈ ਨਾ। ਕੌਣ ਨੇ? ਕਹੋ ਕਬੀਰ ਤੇਈ ਨਰ ਸੂਚੇ, ਸਾਚੀ ਪਰੀ ਵਿਚਾਰਾ। ਜਿੱਥੇ ਸੱਚ ਦੀ ਵਿਚਾਰ ਆ ਗਈ ਕਿ ਸੱਚ ਕੀ ਹੈ, ਸਚਾਈ ਕੀ ਹੈ, ਬਸ ਸੁੱਚਾ ਹੈ। ਉਹ ਜਿੱਥੇ ਵੀ ਬੈਠਾ ਹੈ ਪਵਿੱਤਰ ਹੈ। ਤੇ ਜੇ ਸੱਚ ਦੀ ਵਿਚਾਰ ਨਹੀਂ, ਉਹ ਜਿੱਥੇ ਵੀ ਬੈਠਾ ਹੈ ਝੂਠਾ ਹੈ। ਗੁਸਤਾਖੀ ਮਾਫ, ਗੁਰਦੁਆਰੇ 'ਚ ਵੀ ਬੈਠਾ ਹੈ ਤੇ ਝੂਠਾ ਹੈ। ਉਹ ਸਤਸੰਗੀ ਨਹੀਂ, ਉਹ ਝੂਠ ਸੰਗੀ ਹੈ। ਅਗਰ ਸੋਚਦਾ ਝੂਠ ਪਿਆ ਤੇ ਅੰਦਰ ਵਿਚਾਰ ਝੂਠ ਨੇ।